ਵੀਰ ਆਪਾਂ ਸਾਈਡ ਤੇ ਮਾਰੋ।
ਸੁਖਵਿੰਦਰ ਕਿੱਦਾਂ? ਹਾਂ, ਕਿੱਥੇ ਦੇ? ਮੈਂ ਕਿੱਥੇ ਦੇ? ਮੈਂ ਕਿਹਾ ਵੀ ਆਹ ਤੁਹਾਡੇ ਪਿੰਡ ਦੇ ਆਪਣਾ ਖਬਰ ਸੀ, ਉਹ ਆਪਣਾ ਟਰੱਕ ਨਹੀਂ ਫਸਿਆ ਰਣਜੀਤ ਹੋਣਾ ਦਾ।
ਮੈਂ ਕਰਦਾ ਭਾਈ, ਮੈਂ ਫਿਰ ਡੈਸਕ ਤੇ ਬੈਠਾ, ਮੈਂ ਕਰਦਾ ਵਾ।
ਨਹੀਂ ਦਾਦਾ ਕੋਈ ਦੱਸ ਹੁਣ ਜਵਾਬ ਦੇ, ਇੱਥੇ ਆ ਕੇ ਦੱਸਣਾ ਤੂੰ ਕੀ ਆ
ਜਵਾਬ ਨਹੀਂ ਲਿਆ ਮੌਕੇ ਦੱਸੋ।
ਨਹੀਂ, ਉਹ ਪਤਾ ਕੀ ਆ, ਉਹ ਆਖਣ ਦੇ ਸੀ ਕਿ ਆਪਣਾ ਆਹ ਗੱਲਬਾਤ ਹੋਈ ਆ ਤੇ ਉਹਦੇ ਬਾਰੇ ਤੁਹਾਡਾ ਵਰਜਨ ਪਾਉਣਾ ਵਾ।
ਹੈ?
ਕੋਈ ਵੀਡੀਓ ਚੱਲਦੀ ਪਈ, ਦੱਸੋ ਤੁਹਾਨੂੰ ਤਿੰਨ ਚਾਰ ਵਜੇ ਤੁਹਾਨੂੰ ਆਖਿਆ ਕਿ ਨਹੀਂ ਆਪਾਂ ਤੇ ਇਹ ਪੁਲੀ ਦਾ ਹੱਲ ਕਰੋ, ਕੋਈ ਇਹ ਮਸਲਾ ਹੱਲ ਕਰੋ ਇਹਦਾ ਕੋਈ।
ਹਾਂ, ਹੈਲੋ ਹੈਲੋ। ਕੱਟ।
ਬਸ ਸਰਪੰਚ ਸਾਹਿਬ ਨੇ
ਮੱਲਾ ਕੱਟਣਾ ਹੀ ਝੂਠੇ ਮਾਰ ਜਾਵੇ, ਦੋ ਲੱਖ ਕਰੋੜ ਰੁਪਈਆ ਖਾ ਕੇ ਸਾਡੇ
ਨਹੀਂ,
ਬੰਟੀ ਸਰਪੰਚ ਸਾਹਿਬ ਨੇ ਵੇਖ ਲਓ ਫੋਨ ਲਾਇਆ, ਫੋਨ ਕੱਟ ਅੱਗੇ ਫੋਨ ਅੱਗੋਂ ਕੱਟ ਚੁੱਕਾ।
ਕੋਲ ਕਰਪਸ਼ਨ ਹੈ। ਕੱਟ ਗਿਆ ਯਾਰ। ਹੋਰ
ਦੁਬਾਰਾ ਲਾਓ ਜੀ ਫੋਨ, ਕਰੋ ਗੱਲ, ਲਾਓ ਲਾਓ, ਉਹਨਾਂ ਕੋਲ ਵੀਡੀਓ ਚੱਲਦੀ ਪਈ, ਲਾਓ ਲਾਓ ਵੀਡੀਓ ਫੜੋ, ਵੀਡੀਓ
ਲਾ ਲਾ ਹੱਦ ਹੋ ਗਈ ਯਾਰ ਇਹਨਾਂ ਵਾਲੀ ਯਾਰ, ਸੱਚਾਈ ਤੇ ਖਲੋਤੇ ਅਸੀਂ।
ਬਸ।
ਉਹ ਨਹੀਂ, ਜਦ ਚੁੱਕੂਗਾ ਤੇ ਫੇਰ ਹੀ ਆ।
ਉਹ ਤੇ ਬੇ ਲੱਡ ਕੇ ਵਿੱਚ ਆਉਂਦੇ, ਕੋਈ ਲਾਉਣ ਵਾਲਾ ਤੇ ਬਣੇਗਾ, ਤੂੰ ਉਹਦੇ ਕਰ ਕੀ ਲੈਣ ਜਾਣਾ?
ਵੀਡੀਓ ਆਉਂਦੀ ਨਾ ਕੱਟ ਕਰੀ ਜਾਂਦਾ ਫੋਨ ਅਗੋਂ, ਤੁਸੀਂ ਲਾਉਣ ਦੇ ਕੱਟ ਕਰੀ ਜਾਂਦਾ।
ਲੈ ਹੋਰ ਕੱਢ ਕੇ ਲਾ ਦਿਓ ਲੱਭ
ਦੇਖ ਲਓ ਫੋਨ ਬਾਰ-ਬਾਰ ਲੱਗਾ ਜਾਂਦੇ ਸਰਪੰਚ ਸਾਹਿਬ ਨੂੰ, ਲੇਕਿਨ ਫੋਨ ਕੱਟ ਕਰ ਦਿੰਦੇ ਨੇ ਇਸੇ ਤਰ੍ਹਾਂ ਹੀ।
ਆ ਲਿਆ ਕਰੀ ਮੇਰੇ ਕੋਲ
ਤਿੰਨ ਚਾਰ ਵਾਰੀ ਮੈਂ ਪਹਿਲਾਂ ਕਹਿ ਚੁੱਕੇ, ਹੁਣ ਮੌਕੇ ਤੇ ਫੋਨ ਲਾਇਆ ਤਾਂ ਦੇਖ ਲਓ ਪੱਤਰਕਾਰ ਸਾਹਿਬ ਨੇ ਵੀ ਫੋਨ ਕੱਟ ਕਰੀ ਜਾਂਦੇ ਆ।
ਅਬੇ ਬਣਾਇਆ ਕੀ ਇਹਨੇ?
ਤੇ ਪੈਸੇ ਖਾਣ ਦਾ ਪਤਾ ਹੈ ਇਹਨਾਂ ਨੂੰ, ਪੈਸੇ ਕਿੱਦਾਂ ਖਾਧੇ ਜਾਂਦੇ ਆ। ਆ ਪਿੰਡ ਕਲੇਰ ਖੁਰਦ ਦਾ ਹਾਲ ਜੇ,
ਤਿੰਨ ਵਾਰ ਤਿੰਨ ਵਾਰੀ ਲਾਤਾ ਵਾ।
ਲੈ ਸ਼ਾਮ ਬਸ ਗੱਲ ਮੁੱਕੀ ਹੁਣ ਤੇਰੀ ਸਿੱਧ ਦੀ ਖਤਮ।
ਜ਼ਿਲ੍ਹਾ ਗੁਰਦਾਸਪੁਰ।
ਜੀ ਭਾਜੀ, ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਡਾ ਟਰੱਕ ਆਪਸ ਫਸਿਆ ਹੈ?
ਕਾਰਨ ਇਹ ਹੋਇਆ ਵਾ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ, ਉਹਨਾਂ ਬਾਰੇ ਤਾਂ ਆਪਾਂ ਗੱਲ ਨਹੀਂ ਕਰਦੇ ਵੀ ਸਰਕਾਰਾਂ ਕੀ ਕਰਦੀਆਂ ਆ। ਇਹ ਸਰਕਾਰ ਇਹੋ ਕਹਿੰਦੀਆਂ ਸੀ ਵੀ ਇਹ ਨਵੀਂ ਸੱਤਰ ਸਾਲ ਹੋ ਗਏ ਇਹਨਾਂ ਨੂੰ ਗਲੀਆਂ ਨਾਲੀਆਂ ਦੇ ਵਿੱਚ ਹੀ। ਆਪਾਂ ਤੁਹਾਨੂੰ ਦੱਸ ਰਹੇ ਹਾਂ, ਹੁਣ ਦੋ ਸਾਲ ਦੇ ਵਿੱਚ ਉਹ ਚੱਲਿਆ, ਜਿਹਦੇ ਵਿੱਚ ਆ ਚਾਰ ਵਾਰੀ ਪੁਲੀ ਜਿਹੜੀ ਆ ਬਣ ਚੁੱਕੀ ਆ। ਮਾਰੇ ਪੁਲੀ ਵਿਖਾ ਚੱਕ, ਸਵੇਰ ਦੇ ਅਸੀਂ ਫਸੇ ਪਏ ਆ। ਜੇ ਗੱਡੀ ਐ ਇੱਧਰ ਕਰਦੇ ਆ ਤੇ ਐ ਚ ਪੈਂਦੀ ਆ, ਵਿਖਾਓ ਜਰਾ, ਇੱਧਰ ਪੈ ਜਾਂਦੀ ਆ।
ਇੱਕ ਮਿੰਟ ਯਾਰ, ਸ਼ੁਰੂ ਤੋਂ ਕਰੀਏ, ਉਹ ਮਜ਼ਾ ਨਹੀਂ, ਉਹ ਗੱਲ ਨਹੀਂ ਬਣੀ। ਬਾਈਟ ਤੁਹਾਡੀ ਉਦਾਂ ਹੀ ਕਰਨੀ ਆ ਜਿੱਦਾਂ ਹੁੰਦੀ ਹੈ ਨਾ ਬਾਈਟ, ਉਦਾਂ ਕਰੀ। ਚਲੋ ਬੋਲੋ, ਦੱਸੋ ਭਾਜੀ।
ਜੀ ਸਰ, ਅੱਜ ਜੋ ਤੁਹਾਡਾ ਟਰੱਕ ਫਸਿਆ, ਕਾਰਨ ਕੀ?
ਹਾਂ, ਇਹ ਪਿੰਡ ਕਲੇਰ ਖੁਰਦ ਆ ਜੀ। ਇਹ ਮੇਨ ਸੜਕ, ਹਾਈਵੇ ਸੜਕ ਆ, ਪਿੱਛੋਂ ਇਹ ਤੇਤੀ ਫੁੱਟ ਰੋਡ ਆਉਣ ਡਿਆ, ਜਿਹਦੇ ਵਿੱਚ ਉਹਦੀ ਹਰ ਕਲੇਰ ਦੂਰ ਤੱਕ ਪਿੰਡ ਜਿਹੜੇ ਨੇ ਲੰਘਦੇ ਨੇ। ਉਹਦੇ ਵਿੱਚ ਇਹ ਜਿਹੜੀ ਪੁਲੀ ਆ, ਇਹ ਘੱਟੋ ਘੱਟ ਦੱਸਦੇ ਆ ਵੀ ਚਾਰ ਵਾਰੀ ਇਹ ਬਣ ਚੁੱਕੀ ਆ। ਇੱਥੋਂ ਦੀ ਟਰੱਕ ਟਰਾਲੀਆਂ ਹਾਈਵੇ ਲੰਘਦੀਆਂ ਨੇ। ਅੱਜ ਦਰਬਾਰੀ ਝਾਤੀ ਜਿਹੜਾ ਕਿ ਉਹ ਤੁਹਾਨੂੰ ਵਿਖਾਈਏ, ਇਹ ਨਾਲਾ ਜਿਹੜਾ ਓਪਨ ਬਣਿਆ ਸੀ, ਬੜਾ ਹੀ ਸਾਫ਼ ਸੀ, ਜਿਹਦੇ ਵਿੱਚੋਂ ਲੋਕੀ ਗਾਰਾ ਕੱਢ ਲੈਂਦੇ ਤੇ ਚੱਲ ਪੈਂਦਾ ਸੀ। ਆਹ ਦੇਖੋ ਪਹਿਲਾਂ ਪੁਲੀਆਂ ਦਾ ਹਾਲ ਇਹਨਾਂ ਦਾ, ਪੁਲੀਆਂ ਇਹ ਤੋਂ ਗਾੜੀ ਹੁਣ ਜਿਹੜਾ ਇਹ ਜਿਹੜਾ ਇਹ ਤੋਂ ਵਿਖਾਓ ਜਿਹੜਾ ਫੋਟੋ ਜੀ, ਮਾਰੋ ਝੂਮੇ ਤੇ ਯਾਰ, ਮਾਰ ਗਿਆ ਝੂਮੇ ਨੂੰ ਚੰਗੇ ਚੁੱਕ ਲਓ। ਇਹਦੇ ਵਿੱਚ ਇਹ ਲਿਖਿਆ ਵਾ ਕਿ ਅੱਜ ਤੋਂ ਇਹ ਇਹ ਇਹਦੇ ਵਿੱਚ ਲਿਖਿਆ ਬੀਬੀ ਸੁਵਿਧਾ ਕੌਰ ਸਰਪੰਚਾਣੀ ਕਿ ਪਿੰਡ ਦੇ ਦੁਆਲੇ ਸਾਫ਼ ਸਫਾਈਆਂ ਕਰਕੇ, ਨਾਲ ਨਾਲ ਵਿਖਾਈਓ ਸਾਫ਼ ਸਫਾਈਆਂ, ਸਾਫ਼ ਸਫਾਈਆਂ ਕਰਕੇ ਇਹਦੇ ਦੁਆਲੇ ਬਗੀਚਾ ਲਾਇਆ ਗਿਆ ਵਾ ਤੇ ਕਬਰਸਤਾਨ ਦੇ ਵਿੱਚ ਅਸੀਂ ਜਿਹੜੀਆਂ ਛੱਡਾਂ ਪਾ ਕੇ ਤੇ ਸਾਫ਼ ਸੁਥਰਾ ਆਹ ਕਰ ਦਿੱਤਾ ਵਾ। ਇਹਦੇ ਵਿੱਚ ਹੁਣ ਤੁਸੀਂ ਵੇਖੋ ਜਿਹੜਾ ਸਾਫ਼ ਸੁਥਰਾ ਇਹਨਾਂ ਨੇ ਕੀਤਾ ਵਾ। ਇਹ ਰੋਡ ਵੇਖੀ ਜੋ ਰੋਡ ਕਿਵੇਂ ਵਗਦਾ, ਇੱਕ ਸਕਿੰਟ ਸਕਿੰਟ ਨਹੀਂ ਹੋਣ ਡਿਆ। ਇਹਦੇ ਵਿੱਚ ਇਹ ਵੇਖੋ ਵੀ ਇਹ ਜਿਹੜਾ ਵਾ, ਇਹ ਇੱਥੇ ਦੁਬਾਰਾ ਪੈਸੇ ਕਿਉਂ ਖਰਚ ਕੀਤੇ ਇਹਦੇ ਉੱਤੇ? ਇਹ ਨਾਲਾ ਚੱਲਣ ਡਿਆ, ਨਾਲਾ ਬੰਦ ਪਿਆ ਵਾ। ਇੱਥੋਂ ਦੀ ਹੁਣ ਹੈਵੀ ਗੱਡੀਆਂ ਹੈਵੀ ਗੱਡੀਆਂ ਲੰਘਦੀਆਂ ਨੇ, ਸਭ ਟਰੈਕਟਰ ਟਰਾਲੀਆਂ ਦੂਰ ਤੱਕ ਲੰਘਦੀਆਂ ਨੇ। ਇਹਦੇ ਵਿੱਚ ਇਹ ਵੇਖੋ ਵੀ ਜੇ ਡਰਾਈਵਰ ਗੱਡੀ ਇੱਧਰ ਵੱਟਦਾ ਤੇ ਥੱਲੇ ਨਾਲੇ 'ਚ ਪੈ ਜਾਂਦੀ ਆ, ਅੱਛਾ ਵੱਜ ਜਾਂਦੀ ਆ। ਜੇ ਇੱਧਰ ਜਾਂਦਾ ਤੇ ਇੱਧਰ ਬਿਜਲੀ ਇਹਦਾ ਆਹ ਵਿਖਾਓ ਜਾ ਕੇ ਸੈੱਟ ਹੋ ਜਾਂਦਾ। ਆਹ ਵੇਖੋ ਬਿਜਲੀ ਦਾ, ਇਹ ਕਿੰਨੀ ਮੁਸ਼ਕਲ ਦੇ ਨਾਲ ਆਪਾਂ ਬਿਜਲੀ ਦਾ ਜਿਹੜਾ ਇਹ ਬਚਾਇਆ ਸੀ। ਬਿਜਲੀ ਵਾਲੇ ਕੀ ਕਰਨ, ਕਿੱਥੇ ਕਰ ਚੱਕ ਕੇ ਲਾ ਦੇਣਗੇ? ਇਹ ਵੇਖੋ ਇਹਦੇ ਵਿੱਚੋਂ ਕਿੰਨੀ ਮੁਸ਼ਕਲ ਦੇ ਨਾਲ ਅਸੀਂ ਇਹ ਗੱਡੀ ਗੱਡੀ ਦੀ ਸਵੇਰ ਦੇ ਫਸੇ ਪਏ ਆ। ਇਹ ਪੰਚਾਇਤਾਂ ਦਾ ਇਹ ਥੋੜ੍ਹਾ ਕੋਈ ਕੰਮ ਆ ਵੀ ਇੱਕ ਚੰਗੀ ਚੀਜ਼ ਨੂੰ ਢਾਹ ਦਿਓ। ਜਿਹੜੇ ਪਿੰਡ ਦੇ ਵਿੱਚ ਲੋਕਾਂ ਦੇ ਪਾਣੀ ਖਲੋਤੇ, ਨਾਲਿਆਂ ਦੇ ਵਿੱਚ ਬੁਰਾ ਹਾਲ ਹੋ ਰਿਹਾ, ਉੱਥੇ ਲੋਕਾਂ ਲੱਭਦਾ ਨਹੀਂ। ਇੱਥੇ ਕੀ ਮੰਤਰੀ ਸਾਹਿਬ ਘਰ ਘਰ ਆ ਕੇ ਫੇਰਾ ਮਾਰੂਗਾ, ਘਰ ਘਰ ਗਲੀਆਂ ਦੇ ਵਿੱਚ ਆਊਗਾ ਤੇ ਮੰਤਰੀ ਸਾਹਿਬ ਦਾ ਦੋਸ਼ ਦਈਏ ਅਸੀਂ? ਇਹ ਪੰਚਾਇਤਾਂ ਦਾ ਕੰਮ ਆ। ਇਹ ਕੀ ਕਰਦੀਆਂ ਪੰਚਾਇਤਾਂ? ਇਹ ਕਬਰਸਤਾਨ ਦੇ ਵਿੱਚ ਤੁਹਾਨੂੰ ਫੋਟੋ ਵਿਖਾਵਾਂਗੇ, ਦੋ ਕਬਰਸਤਾਨਾਂ ਬਣਾ ਦਿੱਤੀਆਂ ਨੇ, ਛੱਡਾਂ ਦੇ ਥਾਂ ਦੇ ਉੱਤੇ ਕੰਧਾਂ ਕਰ ਦਿੱਤੀਆਂ, ਈਸਾਈਆਂ ਦੀ ਵੱਖਰੀ ਕਰ ਦਿੱਤੀ ਆ ਤੇ ਸਿੱਖਾਂ ਦੀ ਵੱਖਰੀ ਕਰ ਦਿੱਤੀ ਆ। ਕਿਉਂ ਉਹ ਕਿਉਂ ਕਰ ਦਿੱਤੀਆਂ ਨੇ? ਵੇਖੋ ਕਬਰਸਤਾਨ ਦਾ ਵੀ ਤੁਹਾਨੂੰ ਹਾਲ ਵਿਖਾਵਾਂਗੇ। ਇਹ ਦੁੱਖ ਦੀ ਗੱਲ ਆ ਵੀ ਇੱਥੇ ਪੁਲੀਆਂ ਪਹਿਲਾਂ ਵਧੀਆ ਪਈਆਂ ਸੀ। ਜੇ ਪੁਲੀ ਬਣਾਉਣੀ ਸੀ ਇਹਦੇ ਵਿੱਚ ਵੇਖੋ ਜਰਾ ਪਿਛਾਂਹ ਤੁਹਾਨੂੰ ਵਿਖਾਵਾਂ, ਇਹਦੇ ਵਿੱਚ ਇੱਥੋਂ ਸੀਮਿੰਟ ਦੀ ਪੁਲੀ ਜਿਵੇਂ ਆਮ ਹਾਈ ਦੇ ਵਿੱਚ ਬਣਦੀ ਆ ਪੁਲੀ ਬਣਦੀ, ਜਿੱਥੋਂ ਦੀ ਮਰਜ਼ੀ ਗੱਡੀਆਂ ਲੰਘਦੀਆਂ ਲੰਘਦੀਆਂ। ਇਹ ਥੋੜ੍ਹਾ ਵੀ ਪੁਲੀ ਇੱਕ ਪੁਲੀ ਉਹ ਪਾਤੀ, ਇੱਕ ਅਗਲੇ ਬੰਨੇ ਪਾਤੀ, ਆਹ ਪੁਲੀ ਟੁੱਟ ਗਈ।
ਸਤਾਈ ਲੱਖ ਬਵੰਜਾ ਹਜ਼ਾਰ ਦਾ ਇਹ ਪੰਚਾਇਤ ਨੇ ਗਬਨ ਕੀਤਾ, ਜਿਹਦੇ ਵਿੱਚ ਪਿੰਡ ਦਾ ਮੋਤਬਰ ਸਰਦਾਰ ਹਰਭਜਨ ਸਿੰਘ, ਉਹਦੇ ਨਾਲ ਵੀਹ ਬੰਦੇ ਘੱਟੋ ਘੱਟ ਤੁਰੇ। ਵੇਖੋ ਇੱਕ ਮਿੰਟ ਮਿੰਟ ਤੇ ਗੱਡੀ ਟ੍ਰੈਫਿਕ ਕਿੰਨੀ ਵਗਦੀ ਆ। ਵੀਹ ਬੰਦੇ ਉਹਦੇ ਵਿੱਚ ਤੁਰਿਆ ਆਊਗਾ ਅੱਗੇ ਨੂੰ ਜੀ, ਵੀਹ ਬੰਦੇ ਤੁਰੇ ਜਿਹੜੇ ਸਾਰੇ ਇਹ ਪਿੰਡ ਭਗਤ ਨੇ, ਇਹ ਭਗਤਾਂ ਦਾ ਪਿੰਡ ਆ, ਇਹ ਇਹ ਇਨਸਾਨਾਂ ਦਾ ਪਿੰਡ ਨਹੀਂ ਗਾ, ਇਹ ਭਗਤਾਂ ਦਾ ਪਿੰਡ ਆ ਜਿਹਦੇ ਵਿੱਚ ਕੋਈ ਕੂਹ ਨਹੀਂ ਸਕਦਾ। ਇਹ ਦੱਸੋ ਜਿੱਧਰ ਪੁਲੀਆਂ ਪਈਆਂ ਸੀ, ਇਹ ਪਿੰਡ ਵਾਲੇ ਕਿੱਥੇ ਗਏ? ਕਦੇ ਕਿਹਾ ਵੀ ਤੂੰ ਇਹ ਪੁਲੀਆਂ ਕਿਉਂ ਪੁੱਟਣ ਡਿਆ, ਤੂੰ ਇਹ ਨਾਲਾ ਕਿਉਂ ਪੁੱਟਿਆ? ਕਿੱਡਾ ਵਧੀਆ ਸ਼ਾਨਦਾਰ ਨਾਲਾ, ਫਿਰ ਵਿਖਾਓ ਜਰਾ ਵੀ ਇਹ ਨਾਲੇ ਦਾ ਹਾਲ ਕੀ ਬਣਿਆ। ਫਿਰ ਪੁਲੀ ਤੇ ਪੁਲੀ ਜਦੋਂ ਪਸਾਉਂਦੇ ਆਪਾਂ, ਪੁਲੀ ਦੇ ਦੁਆਲੇ ਸੀਮਟ ਪੈਂਦਾ, ਪੁਲੀ ਦਾ ਸੀਮਟ ਦਾ ਫਿਰ ਪੁਲੀ ਪੈਂਦੀ ਆ। ਇਹ ਪੁੱਟ ਕੇ ਜੀਸੀਬੀ ਦੇ ਨਾਲ ਤੇ ਉੱਤੇ ਮਿੱਟੀ ਧਾਕੇ ਤੇ ਚਾੜ ਦਿੱਤੀ ਆ, ਪੁਲੀਆਂ ਬੰਦ ਹੋ ਗਈਆਂ। ਆ ਵੇਖ ਹਾਲ ਕੀ ਆ ਪੁਲੀਆਂ ਦਾ, ਕਿੱਧਰ ਨੂੰ ਇਹ ਰੋਡ ਵਗੂ, ਇਹ ਰੋਡ ਵਗਣ ਡਿਆ ਅਸਕਰ। ਇਹ ਕਿੰਨੀ ਵਾਰੀ ਇਹ ਮਤਲਬ ਇਹ ਕਹਿੰਦੇ ਜੀ ਅਸੀਂ ਨਵਾਂ ਕੰਮ ਕਰਾਂਗੇ।
ਨਹੀਂ, ਪੰਚਾਇਤ ਨੂੰ ਤੁਸੀਂ ਕਿਹਾ ਪੁਲੀਆਂ ਬਾਰੇ?
ਪੰਚਾਇਤ ਨੂੰ ਇੱਕ ਵਾਰੀ ਪੰਚਾਇਤ ਕਹਿੰਦੀ ਆ ਜੀ ਹੁਣ ਤੁਸੀਂ ਏਦਾਂ ਕਰੋ, ਉੱਥੇ ਮਹਿਕਮਾ ਪੀ ਡਬਲਯੂ ਮਹਿਕਮੇ ਕੋ, ਉਹ ਯਾਰ ਪੁੱਟੇ ਤੂੰ ਖਾਏ ਤੂੰ, ਸਤਾਈ ਲੱਖ ਬਵੰਜਾ ਹਜ਼ਾਰ ਦਾ ਗਬਰਾ ਜਿਹੜਾ ਇਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਕੁਝ ਸਰਕਾਰ ਦਾ ਤੇ ਮੈਂ ਨਾਂ ਨਹੀਂ ਲੈਣਾ, ਕੋਈ ਸਰਕਾਰ ਤੇ ਉੱਥੇ ਬੈਠੀ ਆ। ਇਹ ਜਿਹੜੇ ਥੱਲੇ ਵਾਲੇ ਸਾਡੇ ਲੋਕ ਸਿਆਣੇ ਨੇ, ਇਹ ਉੱਥੋਂ ਤੱਕ ਗੱਲ ਨਹੀਂ ਪਹੁੰਚਾ ਸਕਦੇ। ਸਰਕਾਰ ਦਾ ਕਸੂਰ ਇਹ ਆ ਵੀ ਜਿਹੜੇ ਪਹਿਲ ਦੇ ਆਧਾਰ ਤੇ ਬੰਦੇ ਤੁਰੇ ਸੀ ਉਹਨਾਂ ਨੂੰ ਪਿੱਛੇ ਛੱਡ ਕੇ ਤੇ ਨਵੇਂ ਪੁੱਤ ਬਣਾ ਲਏ। ਨਵੇਂ ਪੁੱਤਾਂ ਨੂੰ ਦੱਸਣਾ ਨਹੀਂ। ਅੱਜ ਭਰਨਾਈ ਦੇ ਗਾਲਾਂ ਸਵੇਰੇ ਪਤਾ ਉਹਦਾ ਦੂਜੇ ਬੰਨੇ ਪੈ ਜਾਣਾ, ਕੁਝ ਕਰਦੇ ਟਾਈਮ ਆ ਸਿਰਫ ਇਹਨਾਂ ਦਾ। ਇਹ ਸਰਕਾਰ ਨੂੰ ਜਿਹੜਾ ਚਾਨਣ ਹੋਇਆ ਕੀ ਹੁੰਦਾ, ਪੁਰਾਣੇ ਬੰਦੇ ਕੀ ਹੁੰਦੇ ਆ। ਜੇ ਅਸੀਂ ਪੁਰਾਣੇ ਬੰਦੇ ਅਸੀਂ ਬਲਾਕ ਸੰਮਤੀ ਇਲੈਕਸ਼ਨ ਲੜੀ, ਅਸੀਂ ਸਾਰੇ ਕੰਮ ਅਸੀਂ ਕੀਤੇ ਆ, ਤੇ ਅਸੀਂ ਉਹਨੂੰ ਨਿੱਕੀ ਨਿੱਕੀ ਗੱਲ ਦੱਸਦੇ ਵੀ ਯਾਰ ਇੱਥੇ ਆ ਕੰਮ ਗਲਤ ਹੋਣ ਡਿਆ, ਇੱਥੇ ਆਹ ਹੋਣ ਡਿਆ, ਉਹਨੂੰ ਅਸੀਂ ਦੱਸਦੇ, ਉਹਨੂੰ ਅਸੀਂ ਕੁਝ ਨਹੀਂ ਅਸੀਂ ਕਹਿ ਸਕਦੇ। ਫੋਨ ਅਸੀਂ ਅੱਜ ਵੀ ਐਮਐਲਏ ਨੂੰ ਕਰ ਸਕਦੇ ਵਿੱਚ, ਪਰ ਅਸੀਂ ਐਮਐਲਏ ਨੂੰ ਦੱਸ ਕੋਈ ਨਹੀਂ ਸਕਦੇ। ਇਹ ਲੋਕ ਦੱਸ ਜਿਹੜੇ ਇੱਥੋਂ ਦੇ ਲੋਕ ਨੇ, ਇਹ ਕਿੰਨੀਆਂ ਗੱਡੀਆਂ ਕਿੰਨੇ ਤੱਕ ਇੱਥੇ ਫਸਣਗੇ। ਹੈਂ, ਮੈਂ ਤੇ ਇਹੋ ਕਹਿੰਦਾ ਵੀ ਇਹਦਾ ਹਾਲ ਕੀ ਆ। ਉਹ ਨਾਲਾ ਧੁਰ ਤੱਕ ਕਹਿੰਦਾ ਪੁੱਟ ਪੁੱਟ ਕੇ ਨਵਾਂ ਨਾਲਾ ਇੱਥੇ ਕੋ ਪਾਇਆ ਇਹਨਾਂ ਨੇ। ਇਸ ਕਰਕੇ ਆ ਦੱਸੋ ਜਿਹੜਾ ਕੀ ਭਾਣਾ ਵਾਪਰਿਆ ਤੇ
ਅੱਜ ਸਵੇਰ ਦੇ ਅਸੀਂ ਛੇ ਵਜੇ ਦੇ ਇੱਥੇ ਫਸੇ ਹਾਂ, ਇੱਥੇ ਅਸੀਂ ਗੱਡੀ ਕੱਢਦੇ ਪਏ ਹਾਂ। ਸਰਪੰਚ ਸਾਹਿਬ ਨੂੰ ਆਪਾਂ ਤਿੰਨ ਵਾਰੀ, ਇੱਕ ਵਾਰੀ ਕਲੇਰੀ ਮਿਲਿਆ, ਇੱਕ ਵਾਰੀ ਉੱਥੇ ਬੁਰਜੇ ਮਿਲਿਆ, ਤਿੰਨ ਚਾਰ ਵਾਰੀ ਨੂੰ ਕਹਿ ਚੁੱਕੇ ਆ ਵੀ ਭਾਜੀ ਇਹਦੇ ਪੁਲੀ ਦਾ ਕੰਮ ਕਰਾਓ, ਕੋਈ ਨੁਕਸਾਨ ਹੋ ਜੂ, ਬਾਹਰੋਂ ਵੀ ਤੇਜ਼ ਕੋਈ ਤਾਂ ਸਕੂਟਰ ਮੋਟਰਸਾਈਕਲ ਆ ਕੇ ਯਕਦਮ ਖੱਡੇ ਵੱਜੇ, ਕੋਈ ਨੁਕਸਾਨ ਹੋਏ ਕੌਣ ਜ਼ਿੰਮੇਵਾਰ ਆ? ਜਦੋਂ ਪਿੰਡ ਦੇ ਗ੍ਰਾਂਟ ਆਉਂਦੀ ਉਦੋਂ ਇਹਨੂੰ ਪਤਾ ਹੁੰਦਾ ਇਹਨਾਂ ਨੂੰ। ਡੇਢ ਕਰੋੜ ਰੁਪਈਆ ਬਾਜਵਾ ਸਾਹਿਬ ਦਾ ਆਇਆ ਪਿੰਡ ਦੇ ਵਿੱਚ, ਜਦੋਂ ਇਨਕੁਆਇਰੀ ਹੋਈ ਪਿੰਡ ਦੇ ਸਤਾਈ ਲੱਖ ਦਾ ਘਪਲਾ ਨਿਕਲਿਆ। ਉਹ ਕਿੱਥੇ ਗਿਆ ਸਤਾਈ ਲੱਖ ਰੁਪਈਆ?
ਸਤਾਈ ਲੱਖ ਬਵੰਜਾ ਹਜ਼ਾਰ ਦਾ ਘਪਲਾ ਜਿਹੜਾ ਗਬਨ ਹੋ ਗਿਆ, ਕੁਝ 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 ਅਫਸਰ ਖਾ ਗਏ, ਕੁਝ ਪੰਚਾਇਤ ਖਾ ਗਈ, ਗੰਦੀ ਪੰਚਾਇਤ, ਕੁੱਤੀ ਪੰਚਾਇਤ ਕੁੜੀ ਆ ਵੀ ਖਾ ਗਈ ਸਭ ਕੁਝ।
ਦੱਸੋ ਜੀ ਉਹ ਕਿੱਥੇ ਗਿਆ ਇਹ? ਤੇ ਕੀ ਗੱਲ ਜਿਹੜੇ ਮੇਨ ਜਿਹੜੇ ਇਹ ਇਹਨਾਂ ਇਹ ਪਿਛਲੀਆਂ ਸਰਕਾਰਾਂ ਦੇ ਇਹ ਕੰਮ ਹੀ, ਨਵੀਂ ਸਰਕਾਰ ਬਣਾਈ ਵੋਟਾਂ ਪਾ ਕੇ ਵੀ ਨਵੇਂ ਕੰਮ ਕਰੂਗਾ, ਇਹ ਲੱਗਦਾ ਨਵੇਂ ਨਾਲ ਰਲ ਗਏ ਇਹਨਾਂ ਦੇ। ਇਹਨਾਂ ਨੂੰ ਲੱਗਦਾ ਹਿੱਸਾ ਜਾਣ ਡਿਆ ਪਿੱਛੇ ਤੱਕ ਇਹਨਾਂ ਨੂੰ, ਜਿਹੜੇ ਇਹਨਾਂ ਦੀ ਕਾਰਵਾਈ ਨਹੀਂ ਕਰਦੇ। ਕਿਉਂ ਨਹੀਂ ਕਾਰਵਾਈ ਕਰਦੇ ਇਹਨਾਂ ਦੇ?
ਦੋ ਸਾਲ ਦੋ ਸਾਲ ਹੋ ਗਿਆ। ਇਹਦੀ ਦਾ ਫੋਟੋ ਫਿਰ ਵਿਖਾ ਜਰਾ ਕੇ ਜੀ, ਇਹਦੀ ਜਿਹੜਾ ਜ਼ੂਮ ਕਰਕੇ ਫੋਟੋ ਵਿਖਾ। ਆਹ ਵੀ ਨਹੀਂ
ਅਖਬਾਰਾਂ ਦੇ ਵਿੱਚ ਛਪ ਜਾਂਦਾ ਵੀ ਪਿੰਡ ਦਾ ਚਾਰ ਸਫੇਰਾ ਬਣ ਚੁੱਕਾ ਵਾ। ਦੱਸੋ ਪਿੰਡ ਦਾ ਕਿੱਥੇ ਪਰਲੇ ਬੰਨੇ ਪਿੰਡ ਦੇ ਝਾਤੀ ਮਾਰ ਕੇ ਵੇਖ ਲਓ, ਕਾਰ ਦੀ ਲੰਘਦੀ ਕਿਤੇ।
ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਪਿੰਡ ਆਹ ਪਿੰਡ ਵਾਲੇ ਸਾਰੇ ਸੁਣਦੇ, ਦੱਸੋ ਬਗੀਚਾ ਇੱਥੇ ਕਿੱਥੇ ਆ, ਕਿਹੜੇ ਪਾਸੇ ਬਗੀਚਾ ਪਿੰਡ ਦਾ? ਅੱਜ ਹਾਰ ਕੇ ਗੁੱਸਾ ਆਇਆ।
ਭਜਨ ਸਿੰਘ ਸਰਪੰਚ, ਵੀਹ ਬੰਦੇ ਜਿਹੜੇ ਤੁਰੇ ਆ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋਈ, ਸਾਰੇ ਸ਼ਦਾਈ ਬਣ ਕੇ ਬਹਿ ਗਏ ਆ। ਤੇ ਇਹ ਪੰਜ ਬੰਦੇ ਪੰਚਾਇਤ ਵਾਲੇ, ਸਿਰਫ ਪੰਜ ਬੰਦੇ, ਇੱਕ ਸਰਪੰਚ। ਵੇਖੋ, ਸਰਪੰਚ ਵਾਲੀ ਨੇ ਗਬਨ ਕੀਤਾ, ਲਾਤਾ, ਤੇ ਸਹੁਰਾ ਜਿਹੜਾ ਸੀ ਉਹਨੂੰ ਕੀ ਕੀਤਾ? ਉਹ ਪੰਚਾਇਤ ਮੈਂਬਰ ਸੀ, ਉਹਨੂੰ ਦੇਤਾ। ਅੱਸੀ ਲੱਖ ਰੁਪਇਆ ਕਢਾ ਕੇ ਬਰਬਾਦ ਕੀਤਾ ਉਹ ਜਗੀਰ ਸਿੰਘ ਪੰਚਾਇਤ ਮੈਂਬਰ ਨੇ। ਆਹ ਆਹ ਕਿਉਂ ਨਾਲਾ ਪੁੱਟਿਆ? ਹੁਣ ਤੁਹਾਡੇ ਕੋਲ ਟਾਈਮ ਨਹੀਂ, ਤੁਹਾਨੂੰ ਉਧਰ ਵਿਖਾਈਏ ਅਸੀਂ ਜਾ ਕੇ। ਆਹ ਟ੍ਰੈਫਿਕ ਦਾ ਪਹਿਲਾਂ ਵੇਖੋ ਇਹ ਰੋਡ ਦੇ ਉੱਤੇ ਹਾਲ, ਕਿ ਰਾਤ ਬਰਾਤੇ ਕੋਈ ਗੱਡੀ ਪੈ ਜੇ ਕਿੱਥੇ ਜਾਊ ਕੋਈ ਬੰਦਾ।
ਅੱਜ ਮੇਰਾ ਜੇਸੀਬੀ ਸੱਦ ਕੇ ਲਿਆਂਦੀ, ਤਿੰਨ ਹਜ਼ਾਰ ਰੁਪਏ ਜੇਸੀਬੀ ਲੱਗਾ ਜੇ ਗੱਡੀ ਦੀ।